ਐਤਵਾਰ ਨੂੰ ਦਿਵਾਲੀ ਦਾ ਤਿਉਹਾਰ ਹੈ ਅਤੇ ਇਸ ਮੌਕੇ ਤੇ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਾਂ... ਸਮੇਂ ਦੇ ਮੁਤਾਬਕ ਲੋੜ ਹੈ ਕਿ ਆਪਾਂ ਇਸ ਪਵਿੱਤਰ ਤਿਉਹਾਰ ਨੂੰ ਸਾਰਥਕ ਬਣਾਈਏ... ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਬੱਚਿਆਂ ਨੂੰ ਪਟਾਕੇ ਚਲਾਉਣ ਤੋਂ, ਖਾਸ ਕਰਕੇ ਖਤਰਨਾਕ ਪਟਾਕੇ ਚਲਾਉਣ ਤੋਂ ਰੋਕਣਾ ਆਪਾਂ ਨੂੰ ਚਾਹੀਦਾ ਵਾ... ਜੇ ਇਸ ਤਿਉਹਾਰ ਕਰਕੇ ਨੁਕਸਾਨ ਹੋ ਗਿਆ, ਅੱਖਾਂ ਚਲੀਆਂ ਗਈਆਂ ਜਾਂ ਬਰਨ ਇੰਜਰੀਜ਼ ਹੋ ਗਈਆਂ, ਤਾਂ ਆਪਾਂ ਜ਼ਿੰਦਗੀ ਭਰ ਆਪਣੇ ਆਪ ਨੂੰ ਮੁਆਫ ਨਹੀਂ ਕਰ ਸਕਾਂਗੇ... ਵੈਸੇ ਵੀ ਪਟਾਕਿਆਂ ਨਾਲ ਵਾਤਾਵਰਣ ਨੂੰ ਬਹੁਤ ਨੁਕਸਾਨ ਪਹੁੰਚਦਾ ਵਾ, ਜੋ ਵੀ ਆਪਣਾ ਨੁਕਸਾਨ ਹੈ... ਅੱਗੇ ਹੀ ਝੋਨੇ ਦੀ ਪਰਾਲੀ ਤੇ ਨਾੜ ਨੂੰ ਅੱਗ ਲੱਗਣ ਕਰਕੇ, ਜੋ ਇਸ ਵੇਲੇ ਲੱਗ ਰਹੀ ਹੈ, ਬਹੁਤ ਜ਼ਿਆਦਾ ਪ੍ਰਦੂਸ਼ਣ ਹਵਾ 'ਚ ਮਹਿਸੂਸ ਕੀਤੀ ਜਾ ਸਕਦੀ ਹੈ... ਪਟਾਕੇ ਚਲਾਉਣਾ ਐਵੇਂ 10-15 ਮਿੰਟ ਦੀ ਖੇਡ ਹੁੰਦੀ ਹੈ... ਸੋਚੋ ਕਿ ਆਪਾਂ ਉਹ 10-15 ਮਿੰਟਾਂ ਵਾਸਤੇ ਕਿੰਨਾ ਪੈਸਾ ਬਰਬਾਦ ਕਰਦੇ ਹਾਂ। ਇਹ ਕਰਨਾ ਚਾਹੀਦਾ ਵਾ? ਇਹੋ ਹੀ ਪੈਸਾ ਆਪਣੇ ਪਰਿਵਾਰ ਦੇ, ਬੱਚਿਆਂ ਤੇ ਅਤੇ ਰਾਜ ਦੇ ਲੋਕਾਂ ਦੇ ਭਵਿੱਖ ਤੇ ਕੰਮ ਆ ਸਕਦਾ ਵਾ... ਸੋ let us play a safe Diwali... ਹਾਂ, ਖੁਸ਼ੀਆਂ ਮਨਾਉਣ ਵੇਲੇ ਦੋ ਪਲ ਬੇਸਹਾਰਾ ਲੋਕਾਂ ਵਾਸਤੇ, ਗਰੀਬਾਂ ਵਾਸਤੇ ਵੀ ਜ਼ਰੂਰ ਕੱਢੀਏ... ਉਹ ਵੀ ਆਪਣੇ ਪੰਜਾਬ ਦਾ, ਆਪਣੇ ਸਮਾਜ ਦਾ ਹੀ ਹਿੱਸਾ ਨੇ... ਇਸ ਦਿਨ ਦੀ ਆਪਣੇ ਸਾਰਿਆਂ ਵਾਸਤੇ ਇੱਕ ਹੋਰ ਮਹੱਤਤਾ ਵੀ ਹੈ... ਇਹ ਬੰਦੀ ਛੋੜ ਦਿਵਸ ਦਾ ਦਿਹਾੜਾ ਹੈ... ਇਸ ਦਿਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਅਤੇ 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਉਦੋਂ ਦੇ ਮਹਾਰਾਜ ਜਹਾਂਗੀਰ ਨੇ ਰਿਹਾ ਕੀਤਾ ਸੀ... ਗੁਰੂ ਸਾਹਿਬਾਨ ਨੇ ਜਹਾਂਗੀਰ ਨੂੰ ਆਪਣੀਆਂ ਨੀਤੀਆਂ ਬਦਲਣ ਲਈ ਮਜਬੂਰ ਅਤੇ ਪ੍ਰੇਰਿਤ ਕੀਤਾ... ਗੁਰੂ ਹਰਗੋਬਿੰਦ ਸਾਹਿਬ ਤੋਂ ਇੱਕ ਹੋਰ ਵੀ ਸੀਖ ਮਿਲਦੀ ਹੈ, ਉਹ ਇਹ ਕਿ ਸਮੇਂ ਦੇ ਨਾਲ ਨਾਲ ਆਪਾਂ ਨੂੰ ਬਦਲਣ ਦੀ ਲੋੜ ਹੈ, ਪਰ ਇਹ ਬਦਲ ਆਪਣੇ ਉਦੇਸ਼ਾਂ ਨੂੰ ਛੱਡ ਕੇ ਨਹੀਂ, ਬਲਕਿ ਸਮੇਂ ਅਤੇ ਲੋਕਾਂ ਦੇ ਭਲੇ ਮੁਤਾਬਕ ਹੋਣੀ ਚਾਹੀਦੀ ਹੈ... ਸੋ ਆਓ ਇਸ ਦਿਨ ਦਿਵਾਲੀ ਦੀਆਂ ਖੁਸ਼ੀਆਂ ਮਨਾਈਏ, ਪਰ ਖੁਸ਼ੀਆਂ ਮਨਾਉਣ ਵੇਲੇ ਗੁਰੂ ਸਾਹਿਬਾਨ ਨੂੰ ਨਤਮਸਤਕ ਹੋਣਾ ਨਾ ਭੁੱਲੀਏ।